ਅੱਜ ਆਪਾਂ ਤੁਹਾਡੇ ਨਾਲ ਇੱਕ ਹੋਰ ਵਲੌਗ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਟਾਈਮ ਅਸੀਂ ਜਾਵਰਾ ਏਰੀਏ ਦੇ ਵਿੱਚ ਘੁੰਮ ਰਹੇ ਹਾਂ। ਦਾੜ੍ਹੀ ਦੂੜੀ ਬਣਾਉਣ ਦਾ ਕੋਈ ਟਾਈਮ ਨਹੀਂ ਲੱਗਾ, ਚਲੋ। ਤੇ ਜਾਵਰੇ ਤੋਂ ਅਸੀਂ ਨੀਮਚ ਵਾਲੀ ਸਾਈਡ ਨੂੰ ਨਿਕਲ ਚੁੱਕੇ ਹਾਂ ਤੇ ਇੱਥੇ ਜਿੰਨੇ ਵੀ ਸੱਜਣਾਂ ਨਾਲ ਆਪਣੀਆਂ ਗੱਲਾਂ ਬਾਤਾਂ ਹੋਈਆਂ, ਕਿਉਂਕਿ ਜਿੰਨਾ ਕੁ ਅਸੀਂ ਦੇਖਿਆ, ਸਾਨੂੰ ਤਾਂ ਕੋਈ ਖਾਸ ਕਣਕ ਦਾ ਏਰੀਆ ਨਹੀਂ ਲੱਗਿਆ। ਤੇ ਬਾਕੀ ਇਧਰ ਇੰਦੌਰ ਸਾਈਡ ਵੱਲ ਭੋਪਾਲ ਦੇ ਸੀ ਗਿੱਲ ਸਾਹਿਬ?
ਭੋਪਾਲ ਦੇ।
ਭੋਪਾਲ ਸਾਈਡ ਵੱਲ ਦੇ ਸੱਜਣ ਸਾਨੂੰ ਮਿਲੇ ਸੀਗੇ, ਕਿਉਂਕਿ ਜਿਹੜੇ ਪ੍ਰੋਗਰਾਮ ਤੋਂ ਅਸੀਂ ਆ ਰਹੇ ਹਾਂ, ਉਹ ਸਾਡੇ ਨਾਲ ਹੀ ਮੇਨ ਰੋਡ ਤੱਕ ਆਏ ਸੀਗੇ ਬੈਠ ਕੇ। ਉਹ ਕਹਿੰਦੇ ਵੀ ਉਧਰ ਏਰੀਆ ਕਣਕ ਦਾ ਵਧੀਆ ਹੈਗਾ। ਜਿਹੜੇ ਵੀ ਆਪਣੇ ਕੰਬਾਈਨ ਵਾਲੇ ਵੀਰ ਕਿਸੇ ਨੇ ਏਰੀਏ ਨੂੰ ਇੱਧਰ ਕੰਬਾਈਨ ਲੈ ਕੇ ਆਉਣੀ ਹੈ, ਉਹ ਆਪਦਾ ਉਸ ਏਰੀਏ ਦੇ ਵਿੱਚ ਗੇੜਾ ਮਾਰ ਕੇ ਕੰਬਾਈਨ ਲਿਆ ਸਕਦਾ ਹੈ। ਪਰ ਇਸ ਏਰੀਏ ਦੇ ਵਿੱਚ ਕੋਈ ਜ਼ਿਆਦਾ ਏਰੀਆ ਹੈ ਨਹੀਂਗਾ, ਕੋਈ ਸਾਨੂੰ ਲੱਗਦਾ ਨਹੀਂ ਕੋਈ ਫਾਇਦੇ ਵਾਲੀ ਗੱਲ, ਜਾਣੀ ਕਿ ਵੀ ਕਣਕ ਦਾ ਚੌਥਾ ਕੁ ਹਿੱਸਾ ਹੈਗਾ, ਜਿੱਥੋਂ ਤੱਕ ਸਾਡਾ ਮੰਨਣਾ ਹੈ। ਮਟਰ, ਲਸਣ ਤੇ ਪਿਆਜ਼, ਇਹ ਥੋੜ੍ਹਾ ਜਿਹਾ ਫਸਲਾਂ ਵੱਲ ਰੇਟ ਚੰਗਾ ਹੋਣ ਦੇ ਕਾਰਨ ਇਹਨਾਂ ਦਾ ਧਿਆਨ ਜ਼ਿਆਦਾ ਹੈ। ਤੇ ਬਾਕੀ ਫਸਲਾਂ ਵੱਲ ਜਿਵੇਂ ਕਣਕ, ਤੁਹਾਨੂੰ ਪਤਾ ਹੀ ਹੈ, ਹਜੇ ਤਾਈਂ ਕਣਕ ਇਹ ਵੇਚਦੇ ਪਏ ਆ ਤੇ ਕਣਕ ਦੁਬਾਰਾ ਵੀ ਬੀਜੀ ਗਈ ਆ। ਹੋਰ 2 ਮਹੀਨਿਆਂ ਨੂੰ ਕਣਕ ਇੱਥੇ ਵੱਢਣ ਯੋਗ ਹੋ ਜਾਣੀ ਆ। ਇਸ ਕਰਕੇ ਕਣਕ ਦਾ ਰੇਟ ਹੈ ਨਹੀਂਗਾ। ਤੇ ਬਾਕੀ ਆਪਾਂ ਥੋੜ੍ਹਾ ਜਿਹਾ ਸ਼ਹਿਰ ਦੇ ਵਿੱਚ ਹੋਣ ਦੇ ਕਰਕੇ ਤੁਹਾਨੂੰ ਆਪਾਂ ਨਹੀਂ ਵਿਖਾ ਸਕੇ ਏਰੀਆ। ਬਾਹਰ ਆਪਾਂ ਨਿਕਲ ਕੇ ਤੁਹਾਨੂੰ ਬਾਹਰ ਵੀ ਆਪਾਂ ਕੈਮਰਾ ਮਾਰਾਂਗੇ। ਤੇ ਜੇ ਕਿਸੇ ਵੀਰ ਨੇ ਕੰਬਾਈਨ ਲੈ ਕੇ ਆਉਣਾ ਵੀ ਹੈ ਕਣਕ ਦਾ, ਪਰ ਪਹਿਲਾਂ ਬਾਈ ਜੀ ਏਰੀਆ ਜ਼ਰੂਰ ਵੇਖ ਕੇ ਜਾਇਓ। ਬਾਅਦ ਦੇ ਪਛਤਾਇਆਂ ਕੁਛ ਨਹੀਂ ਬਣਦਾ। ਡੀਜ਼ਲ ਬਹੁਤ ਮਹਿੰਗਾ ਹੈ, ਟੂਲ ਟੈਕਸ ਬਹੁਤ ਲੱਗਦੇ ਆ, ਪੁਲਿਸ ਖਰਚਾ ਬਹੁਤ ਜ਼ਿਆਦਾ ਹੈ। ਬਾਕੀ ਜਿਹਦੇ ਕੋਲੇ ਪੱਕਾ ਏਰੀਆ ਹੈਗਾ, ਉਹਨੂੰ ਆਉਣ ਦਾ ਕੋਈ ਫਾਇਦਾ ਹੈ, ਕਿਉਂਕਿ ਲੋਕਲ ਕੰਬਾਈਨ ਬਹੁਤ ਜ਼ਿਆਦਾ ਹੋ ਗਈ। ਅੱਗੇ ਵਾਲੀਆਂ ਗੱਲਾਂ ਬਾਈ ਜੀ ਨਹੀਂ ਹੈਗੀਆਂ ਕਿ ਆਪਾਂ ਢਾਬੇ ਤੇ ਜਾਂ ਕਿਸੇ ਪੈਟਰੋਲ ਪੰਪ ਤੇ ਕੰਬਾਈਨ ਖਿਲਾਰ ਕੇ ਆਪਣਾ ਕੰਮ ਚਲਾ ਲਾਂਗੇ। ਬਾਕੀ ਜਿਹੜੇ ਏਜੰਟ ਆ, ਉਹਨਾਂ ਨੇ ਆਪਣੇ ਤੋਂ ਕਮਾਈ ਕਰਨੀ ਹੁੰਦੀ ਆ, ਉਹ ਤਾਂ ਆਪਾਂ ਨੂੰ ਸੱਦ ਲੈਂਦੇ ਆ ਵੀ ਆ ਜਾਓ, ਏਰੀਆ ਬਹੁਤ ਹੈਗਾ। ਪਰ ਸਾਡਾ ਇਹ ਫਰਜ਼ ਬਣਦਾ ਵੀ ਆਪਾਂ ਤੁਹਾਡੇ ਤੱਕ ਵਧੀਆ ਤੇ ਚੰਗੀ ਖਬਰ ਪਹੁੰਚਦੀ ਕਰੀਏ। ਤੇ ਸਾਡੇ ਹਿਸਾਬ ਨਾਲ ਇਸ ਏਰੀਏ ਦੇ ਵਿੱਚ ਚੌਥਾ ਹਿੱਸਾ ਕਣਕ ਆ ਜੀ। ਤੇ ਤੁਸੀਂ 10-15 ਹਜ਼ਾਰ ਦਾ ਤੇਲ ਸਾੜ ਕੇ ਆਪਦਾ ਏਰੀਆ ਵੇਖ ਕੇ ਆਉਂਗੇ ਤਾਂ ਵਧੀਆ। ਤੇ 50-60 ਹਜ਼ਾਰ ਰੁਪਏ ਦਾ ਖਰਚਾ ਕਰਨ ਤੋਂ ਤੁਹਾਨੂੰ ਬਿਹਤਰ ਆ, ਡਰਾਈਵਰ ਵੀ ਮਹਿੰਗੇ ਨੇ ਅੱਜ ਕੱਲ੍ਹ, ਹਰੇਕ ਚੀਜ਼ ਮਹਿੰਗੀ ਆ, ਬਾਹਰ ਲਈ ਆਪਾਂ ਨੂੰ ਸਪੇਅਰ ਪਾਰਟ ਵੀ ਜ਼ਿਆਦਾ ਰੱਖਣਾ ਪੈਂਦਾ, ਟੈਨਸ਼ਨ ਵੀ ਬਹੁਤ ਰਹਿੰਦੀ ਆ। ਬਾਕੀ ਤੁਸੀਂ ਆਪ ਸਿਆਣੇ ਆ। ਤੇ ਹਾਰਨ ਬਹੁਤ ਮਾਰਦੇ ਆ ਇੱਕ ਤਾਂ ਜੀ ਕੋਲੇ ਆ ਕੇ।
ਕੰਬਾਈਨ ਆ ਰਹੀ ਆ।
ਇੱਧਰ ਦੇਖੋ, ਕੰਬਾਈਨਾਂ ਇੰਨੀਆਂ ਕੁ ਬੁਕਿੰਗ ਹੋ ਰਹੀ ਹੈ, ਮਲਕੀਤ ਕੰਬਾਈਨ ਟਰਾਲੇ ਤੇ ਜਾ ਰਹੀ ਹੈ। ਸਾਡਾ ਬਹੁਤ ਸੱਜਣਾ ਹੋਇਆ, ਸੰਪਰਕ ਹੋਇਆ, ਕੰਬਾਈਨਾਂ ਕਾਫੀ ਬੁੱਕ ਹੋ ਗਈਆਂ। ਸਵੇਰੇ ਮੈਂ ਪ੍ਰੀਤ ਵਾਲਿਆਂ ਦੀ ਵੀਡੀਓ ਵੇਖ ਰਿਹਾ ਸੀ ਤੇ ਉਹਨਾਂ ਨੇ ਕਿਹਾ ਵੀ 500 ਕੰਬਾਈਨ ਸਾਡੇ ਕੋਲੇ ਬੁਕਿੰਗ ਹੋ ਗਈ ਹੈ ਤੇ 2000 ਕੰਬਾਈਨ ਇਸ ਵਾਰ ਬੁਕਿੰਗ ਹੋਣ ਦਾ ਸਾਡਾ ਟੀਚਾ ਹੈ। ਚਲੋ, ਕੁਛ ਤਾਂ ਕੰਪਨੀਆਂ ਵਾਲੇ ਝੂਠ ਵੀ ਮਾਰਦੇ ਆ। ਤੇ ਆਹ ਦੇਖ ਲਓ, ਮਟਰ ਜ਼ਿਆਦੇ ਆ ਤੇ ਕਣਕ ਦਾ ਏਰੀਆ ਬਹੁਤ ਘੱਟ ਆ ਜੀ, ਸਰੋਂ ਵੀ ਹੈਗੀ ਆ। ਤੁਹਾਨੂੰ ਆਪਾਂ ਨਾਲ ਦੀ ਨਾਲ ਸਾਰੀਆਂ ਫਸਲਾਂ ਬਾਰੇ, ਇੱਧਰ ਤੁਹਾਨੂੰ ਕਣਕ ਵੀ ਦਿਸ ਰਹੀ ਹੋਊਗੀ, ਇਹ ਕਣਕ ਵੀ ਹੈ, ਇਹ ਨਹੀਂ ਗੱਲ ਵੀ ਕਣਕ ਨਹੀਂ, ਪਰ ਕਣਕ ਵੀਰ ਜੀ ਕੰਬਾਈਨਾਂ ਨੂੰ ਆਉਣੀ ਕੁਛ ਵੀ ਨਹੀਂ। ਚੌਥੇ ਹਿੱਸੇ ਦੇ ਵਿੱਚੋਂ ਪਹਿਲ ਲੋਕਲ ਵਾਲੇ ਦੀ ਹੋਊਗੀ ਤੇ ਬਾਕੀ ਆਪਾਂ ਨੂੰ ਉਹਦੇ ਵਿੱਚੋਂ ਹਿੱਸਾ ਮਿਲੂਗਾ। ਤੇ ਬਾਕੀ ਆਪਾਂ ਨੂੰ ਪਤਾ ਹੀ ਆ ਆਦਤਾਂ ਆਪਣੇ ਪੰਜਾਬੀਆਂ ਦੀਆਂ, ਇਹਨਾਂ ਨੇ ਰੇਟ ਤਾਂ ਲੈਣਾ ਨਹੀਂ, ਇਹਨਾਂ ਨੇ ਤਾਂ ਜੇ ਕਿਸੇ ਵੀਰ ਪੰਜਾਬੀ ਦਾ ਸੋਹਣਾ ਕੰਮ ਚੱਲਦਾ ਵੀ ਆ, ਅਸੀਂ ਵੀ ਇੱਕ ਕੰਬਾਈਨ ਵਾਲੇ ਆ, ਜੇ ਕਿਸੇ ਦਾ ਸੋਹਣਾ ਕੰਮ ਚੱਲਦਾ ਵੀ ਆ, ਇਹਨਾਂ ਨੇ ਤਾਂ ਘੱਟ ਰੇਟ ਕਰਕੇ ਉੱਥੇ ਕੰਬਾਈਨ ਚਲਾਉਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਇਹਨਾਂ ਦਾ ਤਾਂ ਕੰਮ ਆ ਨਾ ਖੇਡਣਾ ਨਾ ਖੇਡਣ ਦੇਣਾ, ਗੁੱਤੀ 'ਚ ਮੂਤਣ ਵਾਲਾ ਕੰਮ ਆ ਜੀ। ਆਹ ਦੇਖ ਲਓ, ਕਣਕਾਂ ਕੁਣਕਾਂ ਘੱਟ ਆ, ਵਿੱਚ ਜੇ ਦੋ ਕਿਆਰੇ ਕਣਕ ਦੇ ਆ ਤਾਂ ਇੱਕ ਲਸਣ ਦਾ ਵੀ ਹੈਗਾ। ਤੇ ਵਿੱਘੇ ਵੀ ਮਰਦੇ ਆ। ਆਹ ਖਾਲੀ ਜ਼ਮੀਨ ਵੀ ਕਾਫੀ ਪਈ ਹੋਈ ਆ। ਇਹ ਜਾਵਰਾ ਏਰੀਆ ਜੀ, ਜਾਵਰੇ ਦਾ ਏਰੀਆ। ਇੱਧਰ ਦੇਖੋ, ਮਟਰ ਮੁਟਰ ਦੀ ਖੇਤੀ ਚੰਗੀ ਹੈ। ਤੇ ਤੁਹਾਨੂੰ ਪਤਾ ਹੀ ਹੈ, ਇਸ ਸਫ਼ਰ ਦੇ ਵਿੱਚ ਆਪਣੇ ਨਾਲ ਨੇ ਸੋਨੀ ਗਿੱਲ ਸਲਿਆਣੀ ਤੋਂ, ਪਿੰਦੀ ਸਲਿਆਣੀ ਤੇ ਵੈਦ ਸੁਰਮੁਖ ਸਿੰਘ ਪਲਾਟਾਂ ਵਾਲੇ। ਇਹ ਇਸ ਸਫ਼ਰ ਦੇ ਵਿੱਚ ਆਪਣੇ ਨਾਲ ਇਹਨਾਂ ਬਲੌਕਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਆ।
ਤੇ ਇਹਨਾਂ ਨਾਲ ਆਪਾਂ ਇਹ ਸਫ਼ਰ ਤੈਅ ਕੀਤਾ ਸੀਗਾ। ਇਹ ਆਪਣਾ MP ਤੇ ਰਾਜਸਥਾਨ ਤੇ ਰਸਤੇ 'ਚ ਥੋੜ੍ਹਾ ਜਿਹਾ ਹਰਿਆਣਾ ਪਊਗਾ। ਆਪਣਾ ਦੋ ਤਿੰਨਾਂ ਦਿਨਾਂ ਦਾ ਸਫ਼ਰ ਬਾਕੀ ਰਹਿ ਗਿਆ। 6-7 ਦਿਨ ਹੋ ਗਏ ਆਪਾਂ ਨੂੰ ਇਹ ਸਫ਼ਰ ਦੇ ਉੱਤੇ ਨਿਕਲਿਆਂ ਨੂੰ। ਤੇ ਥੋੜ੍ਹਾ ਜਿਹਾ ਦੋਸਤ ਦੇ ਕੋਲੇ ਰਹਿਣ ਕਰਕੇ ਪ੍ਰੋਗਰਾਮ ਸੀਗਾ ਉਹਨਾਂ ਦੇ ਘਰੇ, ਤੇ 2 ਦਿਨ ਸਾਨੂੰ ਵੱਧ ਲੱਗ ਗਏ, ਜਿਹੜਾ ਅਸੀਂ ਗਾਂਹ ਪਛਾਂਹ ਤੁਹਾਡੇ ਨਾਲ ਨਹੀਂ ਜਾ ਸਕੇ। ਤੇ ਮੈਂ ਕਿਹਾ ਵੀ ਚਲੋ ਹੁਣ ਇੱਥੋਂ ਆਪਾਂ ਚੱਲੇ ਆਂ ਤਾਂ ਤੁਹਾਡੇ ਨਾਲ ਬਲੌਗ ਸਾਂਝਾ ਕਰ ਲਈਏ। ਤੇ ਬਲੌਗ ਆਪਣਾ ਜ਼ਿਆਦਾ ਆ ਕੰਬਾਈਨ ਵੇਖ ਲਓ ਜੀ, ਟਰਾਲਿਆਂ ਦੇ ਉੱਤੇ ਲੋਡ ਹੋ ਹੋ ਕੰਬਾਈਨਾਂ ਜਾ ਰਹੀਆਂ, ਲੋਕਲ ਕੰਬਾਈਨ ਹੋ ਗਈ ਬਹੁਤ ਜ਼ਿਆਦਾ ਜੀ।
ਕੰਬਾਈਨ ਜਾ ਰਹੀ ਫਿਰ। ਨਰੈਣ ਆ।
ਬਾਕੀ ਮੇਰੇ ਵੀਰ ਸੋਚ ਸਮਝ ਕੇ ਆਪਦਾ ਪੈਰ ਪੱਟਿਓ, ਘਰੋਂ ਖਰਚਾ ਬਹੁਤ ਪੈਂਦਾ ਜੀ। ਸਾਡੀਆਂ ਵੀ ਦੋ ਕੰਬਾਈਨਾਂ ਸ਼ੋਹਪੁਰ ਖੜ੍ਹੀਆਂ ਹੋਈਆਂ। ਅਸੀਂ ਜੇ ਉੱਥੋਂ ਆਈਏ ਤਾਂ ਸਾਨੂੰ 350 ਕਿਲੋਮੀਟਰ ਏਰੀਆ ਪੈਂਦਾ ਹੈ। ਤੇ ਅਸੀਂ ਫਿਰ ਵੀ ਚਾਹੁੰਦੇ ਆ ਵੀ ਨਹੀਂ, ਨਾ ਆਇਆ ਜਾਵੇ, ਕਿਉਂਕਿ ਇੱਕ ਮਹੀਨਾ ਪਹਿਲਾਂ ਐਵੇਂ ਤਪੱਸਿਆ ਕਰਨੀ ਬੈਠ ਕੇ ਤੇ ਕਮਾਈ ਕੋਈ ਨਾ ਲੈ ਕੇ ਜਾਣੀ ਘਰੇ, ਕੋਈ ਇਸ ਗੱਲ ਦਾ ਤੁੱਕ ਨਹੀਂ ਲੱਗਦਾ। ਚਲੋ ਬਾਕੀ ਤੁਸੀਂ ਸਾਰੇ ਕੰਬਾਈਨਾਂ ਵਾਲੇ ਵੀਰ ਸਾਡੇ ਨਾਲੋਂ ਸਿਆਣੇ ਹੋ, ਸੋਚ ਸਮਝ ਕੇ ਆਪਦਾ ਨਿਕਲਿਓ। ਸਾਡੇ ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਸਾਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ YouTube ਤੇ Harjot vloge ਸੇਖੋਂ ਸੁਲਹਾਣੀ ਵਾਲੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੰਬਾਈਨ ਲਵਰ ਪੇਜ ਆਪਣਾ ਫੇਸਬੁੱਕ ਤੇ ਆ, ਇਹਨੂੰ ਵੀ ਸ਼ੇਅਰ ਕਰੋ। ਇੰਸਟਾਗ੍ਰਾਮ ਤੇ ਆਪਣਾ ਪੇਜ ਹੈਗਾ ਜੀ Harjot vloge, share, comment ਤੇ ਲਾਈਕ ਕਰੋ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ। ਸ਼ੁਕਰੀਆ।